ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਅੱਜ Akali Dal ਦੇ ਵੱਲੋਂ ਅਹਿਮ ਮੀਟਿੰਗਾਂ ਕੀਤੀਆਂ ਗਈਆਂ ਤੇ ਇਹਨਾਂ ਮੀਟਿੰਗਾਂ ਤੋਂ ਬਾਅਦ ਦਲਜੀਤ ਚੀਮਾ, ਜੋ ਕਿ ਸੀਨੀਅਰ ਆਗੂ ਨੇ Akali Dal ਦੇ, ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕੁਝ ਅਹਿਮ ਗੱਲਾਂ ਦਲਜੀਤ ਚੀਮਾ ਉਹਨਾਂ ਦੇ ਵੱਲੋਂ ਕੀਤੀਆਂ ਗਈਆਂ। Majithia ਨੂੰ ਲੈ ਕੇ ਦਲਜੀਤ ਚੀਮਾ ਕਾਫੀ ਸਖਤ ਦਿਖਾਈ ਦਿੱਤੇ। ਦਲਜੀਤ ਚੀਮਾ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕਿਸੇ ਨੂੰ ਵੀ ਇਸ ਚੀਜ਼ ਦਾ ਭੁਲੇਖਾ ਹੈ ਕਿ Akali Dal Majithia ਦੇ ਨਾਲ ਨਹੀਂ ਖੜਿਆ, ਤਾਂ ਉਹ ਇਹ ਭੁਲੇਖਾ ਕੱਢ ਦੇਣ, ਕਿਉਂਕਿ Akali Dal Majithia ਦੇ ਨਾਲ ਕੰਧ ਬਣ ਕੇ ਖੜਿਆ। ਪਿਛਲੇ ਦਿਨੀ ਜਿਸ ਤਰ੍ਹਾਂ Majithia ਦੇ ਉੱਪਰ ਕੇਸ ਹੋਏ ਤੇ ਉਹਨਾਂ ਨੂੰ ਲੈ ਕੇ ਜਿਸ ਤਰ੍ਹਾਂ ਦੀ ਪੈਰਵਾਈ ਹੋ ਰਹੀ ਹੈ, ਉਸ ਤੋਂ ਦਲਜੀਤ ਚੀਮਾ ਖਫਾ ਨਜ਼ਰ ਆਏ ਤੇ ਉਹਨਾਂ ਨੇ ਦੋ ਟੁੱਕ ਹੈ ਜਿਹੜੀ ਸੁਣਾ ਦਿੱਤੀ ਕਿ ਦਲਜੀਤ ਚੀਮਾ ਸਮੇਤ ਸਾਰੀ Akali Dal Majithia ਉਹਨਾਂ ਦੇ ਨਾਲ ਖੜੀ ਹੈ। ਇਸ ਤੋਂ ਇਲਾਵਾ ਜਦੋਂ ਦਲਜੀਤ ਚੀਮਾ ਨੂੰ ਇਸ ਬਾਬਤ ਸਵਾਲ ਕੀਤਾ ਗਿਆ ਕਿ ਸਿੰਘ ਸਹਿਬਾਨਾਂ ਦੀ ਬੈਠਕ ਜੋ ਕਿ 30 ਅਗਸਤ ਨੂੰ ਤੈਅ ਕਰ ਦਿੱਤੀ ਗਈ ਹੈ ਸਵੇਰੇ 10 ਵਜੇ, ਤਾਂ ਉਹਨਾਂ ਨੇ ਕਿਹਾ ਕਿ ਉਹ ਖੁੱਲੇ ਦਿਲ ਨਾਲ ਜਿਹੜਾ ਵੀ ਫੈਸਲਾ ਸਿੰਘ ਸਹਿਬਾਨਾਂ ਦਾ ਹੋਵੇਗਾ ਉਹਨਾਂ ਦਾ ਸਵਾਗਤ ਕਰਨਗੇ ਤੇ ਉਹਨਾਂ ਨੂੰ ਵੀ ਇੰਤਜ਼ਾਰ ਹੈ ਜਥੇਦਾਰ ਸਹਿਬਾਨ ਦੇ ਵੱਲੋਂ ਲਏ ਜਾਣ ਵਾਲੇ ਉਸ ਫੈਸਲੇ ਦਾ। ਇਸ ਤੋਂ ਇਲਾਵਾ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਗਤੀਵਿਧੀਆਂ Akali Dal ਦੀਆਂ ਰਹਿਣਗੀਆਂ ਜਾਂ ਪਾਰਟੀ ਪੱਧਰ ਦੇ ਉੱਪਰ ਕਿਸ ਤਰ੍ਹਾਂ ਦੇ ਕੰਮ ਕੀਤੇ ਜਾਣਗੇ, ਉਸ ਬਾਰੇ ਵਿਸਥਾਰ ਹੈ ਜਿਹੜਾ ਉਹ ਦਲਜੀਤ ਚੀਮਾ ਉਹਨਾਂ ਦੇ ਵੱਲੋਂ ਦਿੱਤਾ ਗਿਆ ਹੈ।
ਇੱਕ ਵਿਸ਼ੇਸ਼ ਤੌਰ ਤੇ ਸਾਰੀ ਕੋਰ ਕਮੇਟੀ ਨੇ ਇਸ ਗੱਲ ਦਾ ਗੰਭੀਰ ਨੋਟਿਸ ਲਿਆ ਕਿ ਜਿਹੜੀ ਵੰਡੈਟਾ ਪੋਲਿਟਿਕਸ ਹੈ, ਉਹ ਪੰਜਾਬ ਦੇ ਵਿੱਚ ਸਿਖਰਾਂ ਦੇ ਉੱਤੇ, ਔਰ ਉਹਦੀ ਉਦਾਹਰਣ ਹੈ ਜਿਸ ਤਰੀਕੇ ਸਰਦਾਰ Bikram Singh Majithia ਸਾਹਿਬ ਨੂੰ ਲਗਾਤਾਰ ਝੂਠੇ ਕੇਸ ਰਜਿਸਟਰ ਕਰ ਕਰਕੇ, ਹਾਲਾਂਕਿ ਅਦਾਲਤਾਂ ਨੇ ਉਹਨਾਂ ਨੂੰ ਜ਼ਮਾਨਤਾਂ ਵੀ ਦਿੱਤੀਆਂ, ਪਰ ਫੇਰ ਮਾੜੀ ਨੀਤ ਦੇ ਨਾਲ ਉਹਨਾਂ ਨੂੰ ਪਰੇਸ਼ਾਨ ਕਰਨ ਵਾਸਤੇ, ਸ਼੍ਰੋਮਣੀ Akali Dal ਨੂੰ ਬਦਨਾਮ ਕਰਨ ਵਾਸਤੇ ਲਗਾਤਾਰ ਕੋਸ਼ਿਸ਼ਾਂ ਹੁੰਦੀਆਂ ਕਿ ਕਦੀ ਕੋਈ ਸਿੱਟ ਬਣਾ ਕੇ, ਕਦੀ ਕੋਈ ਹੋਰ ਢੰਗ ਤਰੀਕਾ ਕਰਕੇ ਤੇ ਬਿਨਾਂ ਮਤਲਬ ਤੋਂ ਵਾਰ-ਵਾਰ ਸੰਮਣ ਕਰਕੇ ਤੇ ਪਰੇਸ਼ਾਨ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ। ਕੋਰ ਕਮੇਟੀ ਨੇ ਇਸ ਜਿਹੜੀ ਮਾੜੀ ਨੀਤੀ ਹੈ ਵੰਡੇਟਾ ਪੋਲਿਟਿਕਸ ਦੀ, ਸੂਬੇ ਦੀ ਸਰਕਾਰ ਦੀ, ਭਗਵੰਤ ਮਾਨ ਦੀ ਸਰਕਾਰ ਦੀ, ਇਹਦੀ ਡਟ ਕੇ ਨਿਖੇਧੀ ਕੀਤੀ ਔਰ ਇਹ ਸਪਸ਼ਟ ਕੀਤਾ ਕਿ ਸ਼੍ਰੋਮਣੀ Akali Dal ਨਾ ਤਾਂ ਕਦੀ ਇਹਨਾਂ ਗੱਲਾਂ ਤੋਂ ਡਰਿਆ ਔਰ ਨਾ ਕਦੀ ਘਬਰਾਇਆ ਤੇ ਨਾ ਹੀ ਅੱਗੋਂ ਇਹਨਾਂ ਗੱਲਾਂ ਤੋਂ ਡਰੇਗਾ ਨਾ ਝੁਕੇਗਾ। ਔਰ ਇਹ ਕਲੀਅਰ ਕੀਤਾ ਕਿ ਸਾਰੀ ਪਾਰਟੀ ਸਰਦਾਰ Bikram Singh Majithia ਸਾਹਿਬ ਦੇ ਨਾਲ ਚਟਾਨ ਵਾਂਗੂ ਖੜੀ, ਵੀ ਇਹਦਾ ਭੁਲੇਖਾ ਨਹੀਂ ਕਿਸੇ ਨੂੰ ਹੋਣਾ ਚਾਹੀਦਾ। ਪੂਰੀ ਚਟਾਨ ਵਾਂਗੂ ਸਾਰੀ ਜਿਹੜੀ ਪਾਰਟੀ ਦੀ ਕੋਰ ਕਮੇਟੀ ਤੇ ਪੂਰੀ ਪਾਰਟੀ ਸਾਰੀ ਉਹਨਾਂ ਦੇ ਨਾਲ ਚਟਾਨ ਵਾਂਗੂ ਜਿਹੜੀ ਹੈ ਖੜੀ ਹੈ। ਇਸ ਗੱਲ ਦਾ ਭੁਲੇਖਾ ਜਿਹੜਾ ਉਹ ਕਿਸੇ ਨੂੰ ਨਹੀਂ ਹੋਣਾ ਚਾਹੀਦਾ। ਦੇਖੋ, ਸਿੰਘ ਸਾਹਿਬਾਨ ਦਾ ਫੈਸਲਾ ਉਹਨਾਂ ਨੇ ਕਰਨਾ। ਅਸੀਂ ਤਾਂ ਸਵੇਰ ਦੇ ਮੀਟਿੰਗ ਸੀਗੇ, ਤੁਸੀਂ ਕਹਿੰਦੇ ਹੋ ਕਿ ਮੀਟਿੰਗ ਰੱਖ ਦਿੱਤੀ ਹੈ ਤਾਂ ਸਵਾਗਤ ਹੈ।
ਉਹਨਾਂ ਨੇ ਮੀਟਿੰਗ ਕਰਕੇ ਫੈਸਲਾ ਕਰਨਾ, ਇਸ ਕਰਕੇ ਉਹਦੇ ਤੇ ਮੇਰਾ ਕੋਈ ਕਮੈਂਟ ਨਹੀਂ ਕਰਦਾ। ਜਦੋਂ ਵੀ ਉਹ ਮੀਟਿੰਗ ਰੱਖਣ, ਚੰਗੀ ਗੱਲ ਹੈ, ਉਹਨਾਂ ਨੇ ਫੈਸਲਾ ਕਰਨਾ। ਦੇਖੋ, ਅਸੀਂ ਕਿਸੇ ਵੀ ਇਹੋ ਜਿਹੀ ਸਟੇਟਮੈਂਟ ਦਾ ਕੋਈ ਅਸੀਂ ਜਵਾਬ ਨਹੀਂ ਦੇਣਾ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਪੂਰੀ ਤਰ੍ਹਾਂ ਸ਼੍ਰੋਮਣੀ Akali Dal ਸਮਰਪਿਤ ਹੈ। ਅਸੀਂ ਸਮਰਪਣ ਦੀ ਭਾਵਨਾ ਦੇ ਨਾਲ ਇੱਕ ਗੁਰਸਿੱਖ ਦੇ ਤੌਰ ਦੇ ਉੱਤੇ ਆਪਣਾ ਪੱਖ ਜਿਹੜਾ ਉਹ ਸਿੰਘ ਸਾਹਿਬ ਨੂੰ ਜਾ ਕੇ ਨਿੱਜੀ ਤੌਰ ਦੇ ਉੱਤੇ ਪੇਸ਼ ਕਰਕੇ ਆਏ ਆ। ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਏਗਾ, ਸਾਨੂੰ ਪ੍ਰਵਾਨ। 15 ਅਗਸਤ ਨੂੰ ਸ਼ਹੀਦ ਕਰਨੈਲ ਸਿੰਘ ਜੀ ਈਸੜੂ ਦੀ ਯਾਦ ਦੇ ਵਿੱਚ ਹਰ ਸਾਲ ਸਾਡੀ ਸ਼੍ਰੋਮਣੀ Akali Dal ਦੀ ਸਾਲਾਨਾ ਕਾਨਫਰੰਸ ਹੁੰਦੀ ਹੈ। ਉਹ 15 ਅਗਸਤ ਨੂੰ ਈਸੜੂ ਦੇ ਵਿੱਚ ਕਾਨਫਰੰਸ ਹੋਏਗੀ। 19 ਅਗਸਤ ਨੂੰ ਰੱਖੜ ਪੁੰਨਿਆ ਦੇ ਮੌਕੇ ਤੇ ਸਾਲਾਨਾ ਕਾਨਫਰੰਸ ਬਾਬਾ ਬਕਾਲਾ ਦੇ ਵਿੱਚ ਹੁੰਦੀ ਹੈ। ਉਹ ਵੀ ਕਾਨਫਰੰਸ ਜਿਹੜੀ ਹੈ ਚੜ੍ਹਦੀ ਕਲਾ ਦੇ ਨਾਲ ਬਾਬਾ ਬਕਾਲਾ ਦੇ ਵਿੱਚ ਹੋਏਗੀ। ਔਰ 20 ਅਗਸਤ ਨੂੰ ਹਰ ਸਾਲ ਪਰਮ ਸ਼ਹੀਦ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਸਾਹਿਬ ਦੀ ਬਰਸੀ ਜਿਹੜੀ ਹੈ, ਉਹਦਾ ਸ਼ਹੀਦੀ ਸਮਾਗਮ ਉਹਨਾਂ ਦੇ ਜੱਦੀ ਸਥਾਨ ਪਿੰਡ ਲੌਂਗੋਵਾਲ ਦੇ ਵਿੱਚ, ਜ਼ਿਲ੍ਹਾ ਸੰਗਰੂਰ ਦੇ ਵਿੱਚ, ਉਹਦੇ ਵੀ ਵੱਡੇ ਪੱਧਰ ਦੇ ਉੱਤੇ ਤਿਆਰੀਆਂ ਕਰਕੇ ਤੇ ਵੱਡਾ ਸ਼ਹੀਦੀ ਸਮਾਗਮ ਜਿਹੜਾ ਉਹਨਾਂ ਦੀ ਯਾਦ ਦੇ ਵਿੱਚ, ਇਹ ਤਿੰਨ ਜਿਹੜੇ ਵੱਡੇ ਪ੍ਰੋਗਰਾਮ ਹੈ, ਇਹਦੀ ਤਿਆਰੀ ਦੇ ਸੰਬੰਧ ਦੇ ਵਿੱਚ ਵੀ ਸਾਰੀਆਂ ਡਿਊਟੀਆਂ ਜਿਹੜੀਆਂ ਉਹ ਲਗਾਈਆਂ। ਕਿ ਸ਼੍ਰੋਮਣੀ Akali Dal ਦਾ ਜਿਹੜਾ ਆਉਣ ਵਾਲੇ ਲੰਬੇ ਸਮੇਂ ਦਾ ਏਜੰਡਾ, ਉਹਨੂੰ ਤੈਅ ਕਰਨ ਵਾਸਤੇ ਇੱਕ 3 ਰੋਜ਼ਾ ਜਿਹੜਾ ਡੈਲੀਗੇਟ ਸੈਸ਼ਨ ਹੈ, ਜਨਰਲ ਡੈਲੀਗੇਟ ਇਜਲਾਸ ਸ਼੍ਰੋਮਣੀ Akali Dal ਦਾ, ਉਹ ਨਵੰਬਰ ਮਹੀਨੇ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਬੁਲਾਇਆ ਜਾਵੇ, ਕਿਉਂਕਿ ਜੋ ਫੈਸਲਾ ਹੋਇਆ ਕਿ ਜਿਹੜਾ ਸਾਡਾ ਪੰਥਕ ਏਜੰਡਾ, ਜੋ ਪੰਜਾਬ ਨੂੰ ਤੇ ਦੇਸ਼ ਨੂੰ ਇਸ ਵੇਲੇ ਗੰਭੀਰ ਚੁਣੌਤੀਆਂ ਨੇ, ਜੋ ਰੀਜਨਲ ਇਸ਼ੂਜ਼ ਨੇ, ਇਸੇ ਤਰ੍ਹਾਂ ਜੋ ਖੇਤੀ ਦਾ ਸੰਕਟ ਹੈ ਬਹੁਤ ਵੱਡਾ, ਗਰਾਊਂਡ ਧਰਤੀ ਹੇਠਲੇ ਪਾਣੀ ਦਾ ਵੱਡਾ ਸੰਕਟ ਹੈ, ਜਿਹੜੀ ਵਾਤਾਵਰਨ ਦੀ ਜਿਹੜਾ ਬਹੁਤ ਮਾੜੀ ਹਾਲਤ ਪੰਜਾਬ ਦੀ ਹੋ ਗਈ ਹੈ, ਐਜੂਕੇਸ਼ਨ ਦੇ ਸਾਡੀ ਪਾਲਿਸੀ, ਸਿਹਤ ਵਾਸਤੇ ਲੋਕਾਂ ਦੀ ਕਿਸ ਤਰ੍ਹਾਂ ਦੀ ਆਉਣ ਵਾਲੇ ਸਮੇਂ ਦੀ ਲੰਬੀ ਪਾਲਿਸੀ ਹੋਣੀ ਚਾਹੀਦੀ ਹੈ, ਔਰ ਜਿਹੜਾ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਤੇ ਸਿੱਖ ਡਾਇਸਪੋਰਾ ਬਾਹਰਲੇ ਦੇਸ਼ਾਂ ਦੇ ਵਿੱਚ ਬੈਠਾ, ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਕੀ ਨੇ, ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਨ ਵਾਸਤੇ ਕੀ ਕੀਤਾ ਜਾ ਸਕਦਾ, ਔਰ ਹੋਰ ਬਹੁਤ ਸਾਰੇ ਇਸ਼ੂ, ਦਲਿਤ ਵਰਗ ਦੀਆਂ ਜਿਹੜੀਆਂ ਵੱਡੀਆਂ ਸਮੱਸਿਆਵਾਂ ਨੇ, ਇਹ ਸਾਰੇ ਜਿਹੜਾ ਆਉਣ ਵਾਲੇ ਲੰਬੇ ਸਮੇਂ ਵਾਸਤੇ ਪਾਰਟੀ ਦੀ ਰੂਪਰੇਖਾ ਤੈਅ ਕਰਨ ਵਾਸਤੇ ਤੇ 3 ਰੋਜ਼ਾ ਜਿਹੜਾ ਨਵੰਬਰ ਮਹੀਨੇ ਦੇ ਵਿੱਚ ਪਾਰਟੀ ਦਾ ਜਨਰਲ ਇਜਲਾਸ ਬੁਲਾਇਆ ਜਾਏਗਾ, ਜਿਹਦੇ ਵਿੱਚ ਸਾਰੇ ਪਾਰਟੀ ਦੇ ਡੈਲੀਗੇਟ ਵੀ ਸ਼ਾਮਲ ਹੋਣਗੇ, ਹੋਰ ਐਕਸਪਰਟਸ ਨੂੰ ਵੀ ਮੌਕਾ ਦਿਆਂਗੇ, ਹੋਰ ਸ਼ਖਸੀਅਤਾਂ ਵੀ ਉਹਦੇ ਵਿੱਚ ਸ਼ਮੂਲੀਅਤ ਕਰਨਗੀਆਂ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।